ਕਿ ਜਿੰਨੇ ਕੈਦੀ ਨੇ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰੋ, ਚਾਹੇ ਉਹ ਕਿਸੇ ਸੂਬੇ 'ਚ ਹੋਣ ਤੇ ਚਾਹੇ ਕਿਸੇ ਯੂਟੀ 'ਚ ਬੈਠੇ ਹੋਣ। ਕੇਂਦਰ
ਤੇ ਸੁਪਰੀਮ ਕੋਰਟ ਨੇ ਜਾਣਕਾਰੀ ਮੰਗੀ ਹੈ ਕਿ ਦੱਸਿਆ ਜਾਵੇ ਕਿ ਕਿੰਨੇ ਕੈਦੀ ਹੈ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ ਤੇ ਅਜੇ ਵੀ ਜੇਲ੍ਹਾਂ 'ਚ ਬੈਠੇ ਹੈ। ਵੱਡਾ ਸਵਾਲ ਇਹ ਹੈ ਕਿ ਜੋ ਸੁਪਰੀਮ ਕੋਰਟ ਵੱਲੋਂ ਪੁੱਛਿਆ ਗਿਆ ਹੈ ਕਿ ਬੰਦੀ ਸਿੰਘ ਉਸ ਸ਼੍ਰੇਣੀ 'ਚ ਆਉਂਦੇ ਹੈ। ਦੁਨੀਆ ਭਰ ਜਿੱਥੇ ਬੈਠੇ ਆ ਪੰਜਾਬੀ ਸਿੱਖ ਭਾਈਚਾਰਾ, ਥਾਂ ਥਾਂ ਵੱਲੋਂ ਰੋਸ ਪ੍ਰਗਟਾਵੇ ਕੀਤੇ ਗਏ ਹੈ, ਪ੍ਰੋਟੈਸਟ ਕੀਤੇ ਗਏ ਹੈ। ਕੀ ਬੰਦੀ ਸਿੰਘ ਇਹ ਦੇਸ਼ ਦਾ ਹਿੱਸਾ ਨਹੀਂ, ਇਸ ਸੰਵਿਧਾਨ ਦਾ ਹਿੱਸਾ ਨਹੀਂ, ਇਸ ਕਾਨੂੰਨ ਦਾ ਹਿੱਸਾ ਨਹੀਂ, ਉਹ ਕਿਉਂ ਨਾ ਰਿਹਾ ਹੋਣ? ਇਹ ਦੇਸ਼ ਦੇ ਸਾਹਮਣੇ ਇੱਕ ਵੱਡਾ ਸਵਾਲ ਹੈ। ਦੇਸ਼ ਚੁੱਪ ਹੈ। ਦਿੱਲੀ ਵਾਲੇ ਕਹਿੰਦੇ ਕਿ ਅਸੀਂ ਤਾਂ ਜੀ ਫਾਈਲ ਕਲੀਅਰ ਕਰੀ ਵੀ ਹੈ, ਕੇਂਦਰ ਸਰਕਾਰ ਨਹੀਂ ਇਜਾਜ਼ਤ ਦੇ ਰਹੀ। ਯਾਨੀ ਬੰਦੀ ਸਿੰਘਾਂ ਨੂੰ ਕਿਉਂ ਰਾਜਨੀਤੀ ਦਾ ਅਖਾੜਾ ਬਣਾਇਆ ਜਾ ਰਿਹਾ ਹੈ? ਸੁਖਬੀਰ ਬਾਦਲ ਹੋਣੀ ਕਹਿ ਰਹੇ ਕਿ ਜੀ ਦੇਖੋ, ਜਿਹੜਾ ਨਵਾਂ akalidal ਹੈ ਉਹ ਭਾਜਪਾ ਦੇ ਚੁੱਕੇ ਹੋਏ ਹੈ। ਵਿਰੋਧੀ ਧਿਰਾਂ ਕਹਿੰਦੀਆਂ ਜੀ sukhbirbadal ਤੇ ਜਿਹੜੀ ਭਾਜਪਾ ਉਹ ਇੱਕ ਮੁੱਠ ਹੈ, ਇਕੱਠੇ ਹੈ। ਸੋ ਪਤਾ ਨਹੀਂ ਹੁਣ ਭਾਜਪਾ ਕਿਹੜੇ akalidal ਦੇ ਨਾਲ ਖੜੀ ਹੋਏਗੀ। ਪੰਜਾਬ ਦੇ ਪਾਣੀਆਂ ਲਈ ਸਾਰੇ ਜ਼ਿੰਮੇਵਾਰ ਹੈ, ਉਹ ਹਿੱਸੇਬੰਦੀ ਜ਼ਰੂਰ ਕਰਦੇ ਹੈ। ਹਰਿਆਣਾ ਕਹਿੰਦਾ ਮੇਰਾ ਹਿੱਸਾ ਹੋਣਾ ਚਾਹੀਦਾ, ਰਾਜਸਥਾਨ ਕਹਿੰਦਾ ਮੇਰਾ ਹਿੱਸਾ ਹੋਣਾ ਚਾਹੀਦਾ, ਹਿਮਾਚਲ ਸਭ ਤੋਂ ਉੱਪਰ ਚੱਲਦਾ, ਕਹਿੰਦੇ ਪਾਣੀ ਤਾਂ ਆਉਂਦਾ ਹੀ ਸਾਡੇ ਵੱਲੋਂ ਹੈ, ਇਸ ਕਰਕੇ ਸਭ ਤੋਂ ਪਹਿਲੇ ਮਾਲਕ ਅਸੀਂ ਹਾਂ। ਹਾਂ, ਜੇ ਤੁਸੀਂ ਦਾਅਵਾ ਕਰਦੇ ਹੋ ਕਿ ਦਰਿਆਵਾਂ ਦੇ ਪਾਣੀ ਲੈਣਾ ਹੈ, ਉਹ ਕਹਿੰਦੇ ਫਿਰ ਇਹਨਾਂ ਦੀ ਨਵੇਂ ਸਿਰੇ ਤੋਂ ਵੰਡ ਹੋਣੀ ਚਾਹੀਦੀ ਹੈ, ਨਵੇਂ ਸਿਰੇ ਤੋਂ ਮੁਲਾਂਕਣ ਹੋਣਾ ਚਾਹੀਦਾ ਹੈ।
ਜੀ। ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਇੱਕ ਅਜਿਹੇ ਨਿਰਦੇਸ਼ ਦੀ ਜਾਂ ਹੁਕਮ ਦੀ ਜੋ ਕਿ ਸੁਪਰੀਮ ਕੋਰਟ ਦੇ ਵੱਲੋਂ ਦਿੱਤਾ ਗਿਆ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਉਹ ਸਾਰੇ ਕੈਦੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਸ ਨੂੰ ਸਾਰੇ ਸੂਬੇ, ਸਾਰੇ ਯੂਟੀ ਨੇ ਜਿਹੜੇ ਮੰਨਣ ਤੇ ਜਿਹੜੇ ਕੈਦੀ ਇਸ ਸਮੇਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤਾਂ ਅਜਿਹੇ 'ਚ ਸਭ ਤੋਂ ਪਹਿਲਾਂ ਸੂਈ ਘੁੰਮਦੀ ਹੈ ਬੰਦੀ ਸਿੰਘਾਂ ਦੇ ਵੱਲ ਕਿ ਆਖਿਰਕਾਰ ਬੰਦੀ ਸਿੰਘਾਂ ਨੂੰ ਕੇਂਦਰ ਸਰਕਾਰ ਇਹ ਫੈਸਲਾ ਮੰਨ ਕੇ ਰਿਹਾ ਕਰੇਗੀ। ਅੱਗੇ ਗੱਲ ਕਰਾਂਗੇ ਸ਼੍ਰੋਮਣੀ akalidal ਦੀ, ਕਿਉਂਕਿ ਸ਼੍ਰੋਮਣੀ akalidal 2 ਤੋਂ 3, 3 ਤੋਂ 4 ਲਗਾਤਾਰ ਗਿਣਤੀ ਵੱਧਦੀ ਜਾ ਰਹੀ ਹੈ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦੇ ਆ, ਮੁੱਦੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦਹਾਕਿਆਂ ਪੁਰਾਣੇ ਮੁੱਦੇ। ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਅੱਜ ਸੁਪਰੀਮ ਕੋਰਟ ਦੇ ਵੱਲੋਂ ਸਖਤ ਆਦੇਸ਼ ਦਿੱਤਾ ਗਿਆ ਕਿ ਜਿੰਨੇ ਕੈਦੀ ਨੇ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕਰੋ, ਚਾਹੇ ਉਹ ਕਿਸੇ ਸੂਬੇ 'ਚ ਹੋਣ ਤੇ ਚਾਹੇ ਕਿਸੇ ਯੂਟੀ 'ਚ ਬੈਠੇ ਹੋਣ, ਕੇਂਦਰ ਸ਼ਾਸਿਤ ਜਿਹੜੇ ਪ੍ਰਦੇਸ਼ ਨੇਗੇ ਜਿਹੜੇ ਕਿ ਸੈਂਟਰ ਦੇ ਅੰਡਰ ਆਉਂਦੇ ਨੇ। ਤਾਂ ਅਜਿਹੇ ਦੇ ਵਿੱਚ ਇਸ ਫੈਸਲੇ ਨੂੰ, ਇਸ ਹੁਕਮ ਨੂੰ, ਇਸ ਆਦੇਸ਼ ਨੂੰ ਤੁਸੀਂ ਕਿਵੇਂ ਮੰਨਦੇ ਹੋ? ਕਿਉਂਕਿ ਹੁਣ ਸਭ ਦੀਆਂ ਨਜ਼ਰਾਂ ਆਖਿਰਕਾਰ ਟਿਕਣਗੀਆਂ ਬੰਦੀ ਸਿੰਘਾਂ ਦੇ ਉੱਪਰ। ਜੀ।
ਬਿਲਕੁਲ ਅਹਿਮ ਸਵਾਲ ਹੈ ਜਦੋਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਸੁਪਰੀਮ ਕੋਰਟ ਨੇ ਤਾਂ ਗੱਲ ਕੀਤੀ ਹੈ ਕੇਂਦਰ ਸਰਕਾਰ ਨੂੰ ਔਰ ਕੇਂਦਰੀ ਸ਼ਾਸਿਤ ਪ੍ਰਦੇਸ਼ ਸੂਬਿਆਂ ਨੂੰ ਇਹ ਆਦੇਸ਼ ਦਿੱਤੇ ਹੈ ਕਿ ਵੀ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ ਕੈਦੀ, ਅਜੇ ਵੀ ਕਿਸੇ ਨਾ ਕਿਸੇ ਵਜ੍ਹਾ ਕਾਰਨ ਜੇਲ੍ਹਾਂ 'ਚ ਬੈਠੇ ਹੈ, ਤਾਂ ਸੁਪਰੀਮ ਕੋਰਟ ਨੇ ਕਿਹਾ ਜਿਹੜੇ ਸਜ਼ਾਵਾਂ ਕੱਟ ਚੁੱਕੇ ਹੈ ਕਿਉਂ ਜੇਲ੍ਹਾਂ 'ਚ ਬੈਠੇ ਹੈ? ਜੇ ਉਹਨਾਂ ਤੇ ਕੋਈ ਕੇਸ ਹੈ, ਜੋ ਕੋਈ ਪੈਂਡਿੰਗ ਹੈ, ਤਾਂ ਉਹ ਵੀ ਦੱਸਿਆ ਜਾਵੇ। ਤੇ ਸੁਪਰੀਮ ਕੋਰਟ ਨੇ ਜਾਣਕਾਰੀ ਮੰਗੀ ਹੈ ਕਿ ਦੱਸਿਆ ਜਾਵੇ ਕਿ ਕਿੰਨੇ ਕੈਦੀ ਹੈ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ ਤੇ ਅਜੇ ਵੀ ਜੇਲ੍ਹਾਂ 'ਚ ਬੈਠੇ ਹੈ।
ਜੀ।
ਵੱਡਾ ਸਵਾਲ ਇਹ ਹੈ ਕਿ ਜੋ ਸੁਪਰੀਮ ਕੋਰਟ ਵੱਲੋਂ ਪੁੱਛਿਆ ਗਿਆ ਹੈ ਕਿ ਬੰਦੀ ਸਿੰਘ ਉਸ ਸ਼੍ਰੇਣੀ 'ਚ ਆਉਂਦੇ ਹੈ, ਬੰਦੀ ਸਿੰਘਾਂ ਦੀ ਰਿਹਾਈ ਲਈ ਤਾਂ ਦੁਨੀਆ ਭਰ 'ਚ ਵਾਵੇਲਾ ਹੋਇਆ, ਦੁਨੀਆ ਭਰ ਜਿੱਥੇ ਬੈਠੇ ਆ ਪੰਜਾਬੀ ਸਿੱਖ ਭਾਈਚਾਰਾ, ਥਾਂ ਥਾਂ ਵੱਲੋਂ ਰੋਸ ਪ੍ਰਗਟਾਵੇ ਕੀਤੇ ਗਏ ਹੈ, ਪ੍ਰੋਟੈਸਟ ਕੀਤੇ ਗਏ ਹੈ ਔਰ ਮੰਗ ਕੀਤੀ ਗਈ ਹੈ ਕਿ ਬੰਦੀ ਸਿੰਘ ਰਿਹਾ ਕੀਤੇ ਜਾਣ।
ਬਿਲਕੁਲ।
ਜੇ ਆਪਾਂ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਹੀ ਕਰ ਲਈਏ, ਉਸ ਨੇ ਲੱਖਾਂ ਦਸਤਖਤ ਕਰਵਾ ਕੇ ਦਿੱਤੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਸਮਾਂ ਪੂਰਾ ਹੋ ਚੁੱਕਾ ਹੈ। ਕਿਉਂ ਨਹੀਂ ਰਿਹਾਈ ਹੋ ਰਹੀ? ਵੱਡਾ ਸਵਾਲ ਹੈ, ਪਰ ਸੁਣਵਾਈ ਕਿਧਰੇ ਕੋਈ ਨਹੀਂ। ਚਾਹੇ ਰਾਸ਼ਟਰਪਤੀ ਨੂੰ ਗੱਲ ਕਰ ਲੈਣ, ਚਾਹੇ ਗ੍ਰਹਿ ਮੰਤਰੀ ਨੂੰ ਗੱਲ ਕਰ ਲੈਣ, ਚਾਹੇ ਪ੍ਰਧਾਨ ਮੰਤਰੀ ਨੂੰ। ਅੱਜ ਤੱਕ ਜਦੋਂ ਆਪਾਂ ਗੱਲ ਕਰ ਰਹੇ ਹਾਂ, ਸੁਪਰੀਮ ਕੋਰਟ ਦੇ ਆਦੇਸ਼ ਆ ਚੁੱਕੇ ਹੈ, ਤਾਂ ਕਿਹਾ ਜਾ ਸਕਦਾ ਕਿ ਅੱਜ ਤੱਕ ਵੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੋਈ ਫੈਸਲਾ ਜਾਂ ਰੋਸ਼ਨੀ ਜਾਂ ਉਮੀਦ ਦੀ ਕਿਰਨ ਕਿਧਰੇ ਨਜ਼ਰ ਨਹੀਂ ਆਉਂਦੀ। ਸਭ ਤੋਂ ਵੱਡਾ ਸਵਾਲ ਹੀ ਸਾਡੇ ਪੰਜਾਬੀਆਂ ਲਈ, ਦੁਨੀਆ ਭਰ 'ਚ ਬੈਠੇ ਸਿੱਖ ਭਾਈਚਾਰੇ ਲਈ ਕਿ ਸੁਪਰੀਮ ਕੋਰਟ ਨੇ ਜਦੋਂ ਇਹ ਦਿਸ਼ਾ ਨਿਰਦੇਸ਼ ਦਿੱਤੇ ਹੈ ਕਿ ਕਿਉਂ ਜੇਲ੍ਹਾਂ 'ਚ ਬੈਠੇ ਆ ਉਹ ਕੈਦੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਕੀ ਬੰਦੀ ਸਿੰਘ ਇਹ ਦੇਸ਼ ਦਾ ਹਿੱਸਾ ਨਹੀਂ, ਇਸ ਸੰਵਿਧਾਨ ਦਾ ਹਿੱਸਾ ਨਹੀਂ, ਇਸ ਕਾਨੂੰਨ ਦਾ ਹਿੱਸਾ ਨਹੀਂ, ਕਿਉਂ ਨਹੀਂ ਉਹਨਾਂ ਦੀ ਰਿਹਾਈ ਹੋ ਰਹੀ? ਔਰ ਉਹਨਾਂ ਚੋਂ ਕਈ ਬੰਦੀ ਸਿੰਘ ਤਾਂ ਅਜਿਹੇ ਹੈ ਜਿਨ੍ਹਾਂ ਦੀਆਂ ਆਪਣੀਆਂ ਸਜ਼ਾਵਾਂ ਤਾਂ ਪੂਰੀਆਂ ਹੋਈਆਂ ਹੋਈਆਂ, ਪਰ ਸਿਹਤ ਦੇ ਤੌਰ ਤੇ ਵੀ ਸਿਹਤ ਉਹਨਾਂ ਦੀ ਨਾਸਾਜ਼ ਹੈ, ਸਰੀਰਕ ਤੌਰ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਸੇ ਨੂੰ ਦਿਮਾਗੀ ਉਲਝਣਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਉਹਨਾਂ ਦੇ ਪਰਿਵਾਰਾਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਜਿੱਦਾਂ ਮੈਂ ਕਿਹਾ SGPC ਵੱਲੋਂ ਲਗਾਤਾਰ ਮੰਗ ਕਿ ਬੰਦੀ ਸਿੰਘ ਰਿਹਾ ਕਰੋ। ਇਹਦੇ ਬਾਵਜੂਦ ਹੁਣ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਪਿਛਲੇ ਲੰਬੇ ਸਮੇਂ ਤੋਂ ਧਰਨਾ ਹੀ ਸਿਰਫ ਇਸ ਗੱਲ ਲਈ ਲੱਗਿਆ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਹੈ। ਦੇਖੋ, ਹੁਣ ਆਪਾਂ ਜਾਣਦੇ ਹਾਂ ਬਰਸਾਤਾਂ ਦਾ ਮੌਸਮ ਹੈ, ਆਏ ਦਿਨ ਬਾਰਿਸ਼ ਹੁੰਦੀ ਹੈ। ਬਾਰਿਸ਼ ਦੇ ਚਲਦਿਆਂ ਵੀ ਉਸ ਮੰਗ ਨੂੰ ਲੈ ਕੇ ਉੱਥੇ ਤੰਬੂਆਂ 'ਚ, ਕਨਾਤਾਂ 'ਚ ਬੈਠੇ ਆ ਜਿਹੜੇ ਲੋਕ ਮੋਰਚੇ ਤੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ ਆ। ਥਾਂ ਥਾਂ ਇਸ ਤਰ੍ਹਾਂ ਦੇ ਪ੍ਰੋਟੈਸਟ ਹੋ ਰਹੇ ਆ ਔਰ ਆਉਣ ਵਾਲੇ ਅਗਲੇ ਦਿਨਾਂ 'ਚ ਵੀ ਲੱਗਦਾ ਉਹਨਾਂ ਵੱਲੋਂ ਇੱਕ ਵੱਡਾ ਰੋਸ ਮਾਰਚ ਵੀ ਜਥੇਬੰਦ ਕੀਤਾ ਜਾ ਰਿਹਾ। ਇਹ ਸਾਰੇ ਕੁਝ ਦੇ ਚੱਲਦਿਆਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ?
ਬੰਦੀ ਸਿੰਘ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਲਓ, ਪੰਜਾਬ ਸਰਕਾਰ ਕਹਿ ਲਓ, ਸਿੱਖ ਜਥੇਬੰਦੀਆਂ ਕਹਿ ਲਓ, ਇਹਨਾਂ ਨੂੰ ਕਿਸੇ ਵੀ ਹੋਰ ਇਹੋ ਜਿਹੇ ਕੈਦੀ ਤੇ ਇਤਰਾਜ਼ ਨਹੀਂ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਕਿਉਂ ਨਾ ਰਿਹਾ ਹੋਣ। ਪਰ ਇਹਨਾਂ ਦੇ ਆਪਣੇ ਹੀ ਕੈਦੀ ਜਿਹੜੇ, ਜਿਨ੍ਹਾਂ ਨੂੰ ਬੰਦੀ ਸਿੰਘ ਕਿਹਾ ਜਾਂਦਾ ਹੈ, ਉਹ ਕਿਉਂ ਨਾ ਰਿਹਾ ਹੋਣ? ਇਹ ਦੇਸ਼ ਦੇ ਸਾਹਮਣੇ ਇੱਕ ਵੱਡਾ ਸਵਾਲ ਹੈ। ਦੇਸ਼ ਚੁੱਪ ਹੈ। ਨਾ ਤਾਂ ਗ੍ਰਹਿ ਮੰਤਰੀ ਦਾ ਇਸ ਮੁੱਦੇ ਤੇ ਕਦੇ ਜਵਾਬ ਆਉਂਦਾ ਹੈ, ਨਾ ਪ੍ਰਧਾਨ ਮੰਤਰੀ ਦਾ, ਨਾ ਰਾਸ਼ਟਰਪਤੀ ਦਾ। ਹਾਂ, ਇੰਨਾ ਜ਼ਰੂਰ ਆਪਾਂ ਕਹਿ ਸਕਦੇ ਕਿ ਰਾਜਨੀਤੀ ਜ਼ਰੂਰ ਦਬਾ ਕੇ ਹੁੰਦੀ ਹੈ।
ਜੀ ਜੀ
ਕੇਂਦਰ ਵਾਲੇ ਕਹਿ ਦਿੰਦੇ ਜੀ ਦਿੱਲੀ ਵਾਲਿਆਂ ਕੋਲੇ ਕਈ ਕੇਸ ਹੈ ਜੀ, ਉਹ ਨਹੀਂ ਕਰ ਰਹੇ। ਦਿੱਲੀ ਵਾਲੇ ਕਹਿੰਦੇ ਕਿ ਅਸੀਂ ਤਾਂ ਜੀ ਫਾਈਲ ਕਲੀਅਰ ਕਰੀ ਵੀ ਹੈ, ਕੇਂਦਰ ਸਰਕਾਰ ਨਹੀਂ ਇਜਾਜ਼ਤ ਦੇ ਰਹੀ। ਜਾਣੀ ਬੰਦੀ ਸਿੰਘਾਂ ਨੂੰ ਕਿਉਂ ਰਾਜਨੀਤੀ ਦਾ ਅਖਾੜਾ ਬਣਾਇਆ ਜਾ ਰਿਹਾ ਹੈ? ਸੁਪਰੀਮ ਕੋਰਟ ਨੇ ਜੇ ਮਾਨਵੀ ਅਧਿਕਾਰਾਂ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਕੀਤਾ ਦੇਸ਼ ਦੇ ਲੋਕਾਂ ਦੇ ਸਾਹਮਣੇ, ਸੰਵਿਧਾਨਕ ਜਿਹੜੀਆਂ ਸੰਸਥਾਵਾਂ ਦੇ ਸਾਹਮਣੇ, ਕਿ ਜਿਹੜੇ ਕੈਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦੀ ਰਿਹਾਈ ਕਿਉਂ ਨਾ ਹੋਵੇ। ਫਿਰ ਕੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਨਾ ਕੋਈ ਗੈਰ ਵਾਜਿਬ ਹੈ? ਆਖਰ ਉਮੀਦ ਤਾਂ ਇਹ ਵੀ ਕੀਤੀ ਜਾਂਦੀ ਹੈ ਕਿ ਸੁਪਰੀਮ ਕੋਰਟ ਵੀ ਤਵੱਕੋ ਦੇਗਾ ਇਸ ਪਾਸੇ ਵੱਲ ਕਿ ਬੰਦੀ ਸਿੰਘ ਵੀ ਉਹਨਾਂ ਦੀ ਸੂਚੀ 'ਚ ਆਉਣੇ ਚਾਹੀਦੇ ਹੈ, ਉਹਨਾਂ ਦੀ ਰਿਹਾਈ ਕਿਉਂ ਨਾ ਹੋਵੇ ਜੇ ਬਾਕੀਆਂ ਦੀ ਰਿਹਾਈ ਹੋ ਰਹੀ ਹੈ। ਜੀ
ਜੀ ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਅਕਾਲੀ ਦਲ ਪਹਿਲਾਂ ਇੱਕ ਸੀ, ਫਿਰ ਦੋ ਹੋਏ, ਤਿੰਨ ਹੋਏ ਤੇ ਹੁਣ ਚਾਰ, ਪਤਾ ਨਹੀਂ ਇਹ ਗਿਣਤੀ ਕਿੰਨੀ ਜ਼ਿਆਦਾ ਵਧਣੀ ਹੈ। ਤਾਂ ਅਜਿਹੇ ਦੇ ਵਿੱਚ ਹੁਣ ਜੋ ਸ਼੍ਰੋਮਣੀ ਅਕਾਲੀ ਦਲ ਰਜਿਸਟਰਡ ਹੈ, ਜਿਹੜਾ ਕਿ ਚੋਣ ਕਮਿਸ਼ਨ ਦੇ ਮੁਤਾਬਕ ਜੋ ਕਿ ਬਾਦਲ ਧੜਾ ਹੈ, ਬਾਦਲ ਧੜਾ ਸਰਗਰਮ ਹੋਇਆ ਇੱਕ ਵਾਰੀ ਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਇਸ ਤੇ ਐਕਸ਼ਨ ਲਵਾਂਗੇ ਕਿ ਕਿਸ ਤਰ੍ਹਾਂ ਅਕਾਲੀ ਦਲ ਦੇ ਨਾਮ ਵਰਤੇ ਜਾ ਰਹੇ ਆ। ਤੇ ਹੁਣ ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਅੰਡਰ ਜਿਹੜਾ ਅਕਾਲੀ ਦਲ ਹੈ, ਉਸ ਦਾ ਨਾਮ ਬਿਲਕੁਲ ਹੂਬਹੂ ਰੱਖਣ ਦੀ ਗੱਲ ਕੀਤੀ ਗਈ ਹੈ, ਸ਼੍ਰੋਮਣੀ ਅਕਾਲੀ ਦਲ, ਜਿਸ 'ਚ ਇੱਕ ਸ਼ਬਦ ਵੀ ਅੱਗੇ ਪਿੱਛੇ ਨਹੀਂ ਕੀਤਾ ਗਿਆ। ਸੋ ਇਸ ਨੂੰ ਲੈ ਕੇ ਹੁਣ ਲਗਾਤਾਰ ਜਿਹੜੀ ਅਕਾਲੀ ਦਲ ਮੈਦਾਨ 'ਚ ਹੈ, ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਇਹਦੇ ਤੇ। ਤੇ ਨਾਲ ਨਾਲ ਇਸ ਨੂੰ ਲੈ ਕੇ ਹੁਣ ਮਸਲਾ ਇਹ ਵੀ ਹੈ ਕਿ ਤਰਨਤਾਰਨ ਦੀ ਚੋਣ ਵੀ ਅੱਗੇ ਆਉਣ ਵਾਲੀ ਹੈ, ਤਾਂ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਅਕਾਲੀ ਦਲ ਲਈ ਨੇ ਇਸ ਸਮੇਂ?
ਦੇਖੋ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜਿਹੜਾ ਨਵਾਂ ਅਕਾਲੀ ਦਲ ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੋਣੀ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਕਰ ਰਹੇ ਹੈ, ਉਹਨਾਂ ਦੇ ਆਉਣ ਤੋਂ ਬਾਅਦ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਹੋਣੀ ਕਰ ਰਹੇ, ਉਸ ਅਕਾਲੀ ਦਲ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ। ਜੇ ਆਪਾਂ ਪੋਲੀਟੀਕਲ ਚੁਣੌਤੀਆਂ ਦੀ ਗੱਲ ਕਰ ਲਈਏ, ਜਿੱਦਾਂ ਤੁਸੀਂ ਤਰਨਤਾਰਨ ਦਾ ਜ਼ਿਕਰ ਕੀਤਾ ਹੈ, ਅਗਲੇ ਦਿਨਾਂ 'ਚ ਸੁਭਾਵਿਕ ਹੈ ਕਿ ਉੱਥੇ ਵਿਧਾਨ ਸਭਾ ਦੀ ਉਪਚੋਣ ਆਉਣੀ ਆਉਣੀ ਹੈ।
ਵਿਧਾਨ ਸਭਾ ਦੀ ਉਪ ਚੋਣ ਹੋਣੀ ਹੈ ਤਾਂ ਉਹਦੇ congress ਵੀ ਪਾਰਟੀਸਪੇਟ ਕਰੇਗੀ, ਆਪ ਵੀ ਕਰੇਗੀ, ਭਾਜਪਾ ਵੀ ਕਰੇਗੀ, akalidal ਦੇ ਦੋਵੇਂ ਹਿੱਸੇ ਵੀ ਲਾਜ਼ਮੀ ਤੌਰ ਤੇ ਉੱਥੇ ਹਿੱਸਾ ਲੈਣਗੇ। ਸੁਖਬੀਰ ਸਿੰਘ ਬਾਦਲ ਤਾਂ ਪਹਿਲਾਂ ਹੀ ਐਲਾਨ ਕਰ ਚੁੱਕੇ ਹੈ ਔਰ ਜਿਹੜਾ ਨਵਾਂ akalidal ਆ ਉਹ ਵੀ ਆਪਣੇ ਤੌਰ ਤੇ ਲਾਜ਼ਮੀ ਹੈ ਕਿ ਆਪਣਾ ਉਮੀਦਵਾਰ ਮੈਦਾਨ 'ਚ ਉਤਾਰੇਗਾ। ਇਸ ਦੇ ਚੱਲਦਿਆਂ ਜਿਹੜੀਆਂ ਚੁਣੌਤੀਆਂ ਪਹਿਲਾਂ ਵੱਡੀਆਂ ਬਣੀਆਂ ਸੀ ਸੁਖਬੀਰ ਬਾਦਲ ਦੀ ਅਗਵਾਈ ਵਾਲੇ akalidal ਨੂੰ, ਤੇ ਹੁਣ ਉਹ ਚੁਣੌਤੀਆਂ ਹੋਰ ਵੀ ਵੱਡੀਆਂ ਹੁੰਦੀਆਂ ਨਜ਼ਰ ਆ ਰਹੀਆਂ। ਇੱਕ ਗੱਲ ਇਹਨਾਂ ਦਿਨਾਂ 'ਚ ਜਦੋਂ ਤੁਸੀਂ ਕਿਹਾ ਕਿ ਇੱਕ akalidal, ਦੋ akalidal, ਤਿੰਨ akalidal, ਇੱਕ ਹੋਰ ਸ਼ਬਦ ਬੜਾ ਪ੍ਰਚਲਿਤ ਹੋਇਆ, ਕਿਸੇ ਹੋਰ ਪਾਸਿਓਂ ਨਹੀਂ, ਅਕਾਲੀ ਆਗੂਆਂ ਵੱਲੋਂ ਹੀ ਚੁੱਲ੍ਹਿਆਂ ਦੀ ਗੱਲ ਬੜੀ ਅੱਜ ਕੱਲ੍ਹ ਕਰਦੇ ਆ ਕਿ ਜੀ ਪਹਿਲਾਂ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ ਸੀ, ਹੁਣ ਦੇਖੋ ਜੀ ਫਲਾਣੇ ਨੇ ਨਵਾਂ ਚੁੱਲ੍ਹਾ ਧਰ ਲਿਆ, ਦੂਜੇ ਨੇ ਨਵਾਂ ਚੁੱਲ੍ਹਾ ਧਰ ਲਿਆ, ਤੀਜੇ ਨੇ ਧਰ ਲਿਆ। ਅੱਗੇ ਆਪਾਂ ਘਰਾਂ 'ਚ ਜਦੋਂ ਕਲੇਸ਼ ਪੈਂਦੇ ਸੀ ਉਦੋਂ ਤਾਂ ਕਹਿੰਦੇ ਸੀ ਕਿ ਚੁੱਲ੍ਹੇ ਅੱਡੋ ਅੱਡੀ ਹੋ ਗਏ। ਹੁਣ akalidal ਦੇ ਕਲੇਸ਼ ਦੇ ਵਿੱਚ ਜਿਹੜੇ ਚੁੱਲ੍ਹਿਆਂ ਦੀ ਗੱਲ ਆ ਬਹੁਤ ਪ੍ਰਚਲਿਤ ਹੋਈ ਹੈ। ਕੋਈ ਮੈਂ ਸੁਣ ਰਿਹਾ ਸੀ ਇੱਕ ਅਕਾਲੀ ਆਗੂ ਤੇ ਇੱਥੋਂ ਤੱਕ ਕਹਿ ਰਿਹਾ ਸੀ, ਕਹਿੰਦਾ ਦੇਖੋ ਜੀ ਜਿਹੜੇ ਹੁਣ ਸਾਬਕਾ ਜਥੇਦਾਰ ਆ ਗਿਆਨੀ ਹਰਪ੍ਰੀਤ ਸਿੰਘ, ਗੱਲ ਤਾਂ ਕਰਦੇ ਸੀ ਚੁੱਲ੍ਹੇ ਸਮੇਟਣ ਦੀ, ਕਹਿੰਦੇ ਆਪ ਇੱਕ ਚੁੱਲ੍ਹੇ 'ਚ ਅੱਗ ਪਾ ਕੇ ਬੈਠ ਗਏ। ਸੋ ਇਹ ਪ੍ਰਚਲਿਤ ਜਿਹੜੇ ਚੁੱਲ੍ਹੇ ਹੋਏ ਹੈ ਕਿੱਥੋਂ ਤੱਕ ਲੈ ਕੇ ਜਾਣਗੇ akalidal ਨੂੰ, ਇਹ ਤਾਂ akalidal ਦੀ ਲੀਡਰਸ਼ਿਪ ਹੀ ਦੱਸ ਸਕਦੀ ਹੈ। ਪਰ ਇਹ ਕਿਹਾ ਜਾ ਸਕਦਾ ਕਿ ਲਾਜ਼ਮੀ ਤੌਰ ਤੇ ਵੱਡੀਆਂ ਚੁਣੌਤੀਆਂ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਇਹ ਲੜਾਈ ਹੁਣ ਜਿਹੜੀ ਹੈਗੀ ਹੈ ਧਾਰਮਿਕ ਖੇਤਰ ਤੋਂ ਨਿਕਲ ਕੇ ਪੂਰੀ ਤਰ੍ਹਾਂ ਰਾਜਸੀ ਮੈਦਾਨ 'ਚ ਆ ਗਈ ਹੈ। ਖਾਸ ਤੌਰ ਤੇ ਜਦੋਂ ਆਪਾਂ ਤਰਨਤਾਰਨ ਦਾ ਜ਼ਿਕਰ ਕਰਾਂਗੇ, ਪਹਿਲਾ ਇਮਤਿਹਾਨ ਜਿਹੜਾ ਹੈਗਾ ਉਹ ਤਰਨਤਾਰਨ 'ਚ ਹੀ ਹੋਏਗਾ। ਕਿਹੜਾ akalidal, ਦੇਖੋ ਇੱਕ ਤਾਂ ਸੀਟ ਜਿੱਤਣ ਦੀ ਲੜਾਈ ਹੁੰਦੀ ਹੈ, ਇੱਕ ਲੜਾਈ ਹੁੰਦੀ ਹੈ ਕਿ ਕਿਹੜਾ akalidal ਦੂਜੇ ਤੋਂ ਵੱਧ ਵੋਟਾਂ ਲੈ ਕੇ ਜਾਂਦਾ ਹੈ।
ਬਿਲਕੁਲ।
ਜਦੋਂ ਇੱਦਾਂ ਦੀ ਸ਼ਰੀਕੇਬਾਜ਼ੀ ਸ਼ੁਰੂ ਹੋ ਜੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਹੋ ਜਿਹੀਆਂ ਮੁਸ਼ਕਲਾਂ akalidal ਦੀ ਲੀਡਰਸ਼ਿਪ ਨੂੰ ਸਾਹਮਣਾ ਕਰਨਾ ਪਏਗਾ। ਇਹ ਜ਼ਰੂਰ ਹੈ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਲੜਾਈ ਹੋਰ ਵੀ ਵਧੇਗੀ, ਕਿਉਂਕਿ ਆਖਰਕਾਰ ਇਹ ਮਾਮਲਾ 27 ਦੀ ਜਿਹੜੀ ਆ ਰਹੀ ਵਿਧਾਨ ਸਭਾ ਦੀ ਜਨਰਲ ਚੋਣ ਹੈ ਉੱਥੋਂ ਤੱਕ ਜਾਏਗਾ। ਔਰ ਇਹਦੇ 'ਚ ਭਾਜਪਾ ਵੀ ਕਮਾਲ ਦੀ ਭੂਮਿਕਾ ਅਦਾ ਕਰ ਰਹੀ ਹੈ। ਸੁਖਬੀਰ ਬਾਦਲ ਹੋਣੀ ਕਹਿ ਰਿਹਾ ਕਿ ਜੀ ਦੇਖੋ ਜਿਹੜਾ ਨਵਾਂ akalidal ਹੈ ਉਹ ਭਾਜਪਾ ਦੇ ਚੁੱਕੇ ਹੋਏ ਹੈ। ਵਿਰੋਧੀ ਧਿਰਾਂ ਕਹਿੰਦੀਆਂ ਜੀ ਸੁਖਬੀਰ ਬਾਦਲ ਤੇ ਜਿਹੜੀ ਭਾਜਪਾ ਉਹ ਇੱਕ ਮੁੱਠ ਹੈ, ਇਕੱਠੇ ਹੈ। ਸੋ ਪਤਾ ਨਹੀਂ ਹੁਣ ਭਾਜਪਾ ਕਿਹੜੇ akalidal ਦੇ ਨਾਲ ਖੜੀ ਹੋਏਗੀ। ਪਰ ਇਹ ਜ਼ਰੂਰ ਹੈ ਕਿ akalidal ਚਾਹੇ ਨਵਾਂ ਬਣਿਆ, ਚਾਹੇ ਜਿਹਦੀ ਸੁਖਬੀਰ ਬਾਦਲ ਅਗਵਾਈ ਕਰ ਰਿਹਾ, ਉਹ ਇੱਕ ਅਨਿਸ਼ਚਿਤਤਾ ਦੇ ਦੌਰ ਚੋਂ ਨਿਕਲ ਰਿਹਾ। ਗੈਰ ਯਥਾਰਥ ਜਿਹੜੇ ਮੁੱਦੇ ਉਹਨਾਂ ਨੂੰ ਲੈ ਕੇ ਲੜਾਈ ਲੜੀ ਜਾ ਰਹੀ ਹੈ। ਦੇਖਿਆ ਜਾਏਗਾ ਕਿ ਯਥਾਰਥ ਕੀਮਤਾਂ, ਕਦਰਾਂ ਕੀਮਤਾਂ ਉਹਨਾਂ ਤੇ ਕਿੰਨਾ ਖਰੇ ਉਤਰਦੇ ਆ ਔਰ ਆਉਣ ਵਾਲੇ ਦਿਨਾਂ 'ਚ ਪੰਜਾਬੀ ਕਿਸ ਦੇ ਹੱਕ 'ਚ ਫਤਵਾ ਦੇਣਗੇ। ਜਿੱਤ ਦੀ ਦੂਰ ਦੀ ਗੱਲ ਹੈ, ਵੋਟਾਂ ਦੀ ਗਿਣਤੀ 'ਚ ਹੀ ਫਤਵਾ ਹੋਏਗਾ ਕਿ ਕਿਹਨੂੰ ਕਿੰਨੀਆਂ ਵੱਧ ਵੋਟਾਂ ਮਿਲੀਆਂ ਇੱਕ ਦੂਜੇ ਨਾਲੋਂ। ਜੀ
ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ SYL ਦੇ ਮੁੱਦੇ ਤੇ ਕਰਾਂਗੇ। ਪਿਛਲੇ ਕੁਝ ਸਮੇਂ ਤੋਂ ਕੇਂਦਰ ਦੇ ਨਾਲ ਦੋਵਾਂ ਸੂਬਿਆਂ ਦੀ ਗੱਲਬਾਤ ਚੱਲ ਰਹੀ ਹੈ, ਮੀਟਿੰਗਾਂ ਦਾ ਦੌਰ ਚੱਲ ਰਿਹਾ, ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਜਾਂਦੇ ਨੇ ਉੱਥੇ, ਜਿਹੜੇ ਮੰਤਰੀ ਨੇ, ਕੇਂਦਰੀ ਮੰਤਰੀ, ਉਹ ਵੀ ਸ਼ਾਮਲ ਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਇੱਕ ਰਿਪੋਰਟ ਹੈ ਜਿਹੜੀ ਉਹ ਮੰਗੀ ਸੀ ਸੁਪਰੀਮ ਕੋਰਟ ਨੇ ਕੇਂਦਰ ਤੋਂ ਕਿ ਆਖਿਰਕਾਰ, ਕਿਉਂਕਿ ਸੁਪਰੀਮ ਕੋਰਟ ਦੇ ਵੀ ਹੁਕਮ ਸੀ ਕਿ ਜੇ ਇਹ ਮਾਮਲਾ ਟੇਬਲ ਟਾਕ ਨਾਲ ਨਿਬੜਦਾ ਤਾਂ ਨਿਬੇੜ ਲੈਣਾ ਚਾਹੀਦਾ। ਤਾਂ ਅਜਿਹੇ ਦੇ ਵਿੱਚ ਉਹ ਰਿਪੋਰਟ ਹੈ ਜਿਹੜੀ ਉਹ ਕੇਂਦਰ ਨੇ ਪੇਸ਼ ਕਰ ਦਿੱਤੀ ਹੈ, ਸੌਂਪ ਦਿੱਤੀ ਹੈ ਸੁਪਰੀਮ ਕੋਰਟ ਦੇ ਵਿੱਚ। ਕਿਵੇਂ ਦੇਖਦੇ ਹੋ SYL ਦੇ ਮੁੱਦੇ ਨੂੰ ਲੈ ਕੇ?
ਅਹਿਮ ਮੁੱਦਾ। ਜਦੋਂ SYL ਦੀ ਆਪਾਂ ਗੱਲ ਕਰਨ, ਦੇਖੋ ਕਿਆ ਕਮਾਲ ਹੈ। ਇੱਕ ਪਾਸੇ ਤਾਂ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਬਣੀ ਵੀ ਹੈ, ਦਰਿਆ ਜਿਹੜੇ ਹੈਗੇ ਆ ਮੌਨਸੂਨ ਦੀ ਬਾਰਿਸ਼ ਕਾਰਨ ਨੱਕੋ ਨੱਕ ਭਰੇ ਵੇ ਚੱਲ ਰਹੇ ਆ। ਉਹ ਜਿਹੜੇ ਹੜ੍ਹ ਆ ਰਹੇ ਆ ਉਹਨਾਂ ਨੂੰ ਤਾਂ ਸਾਂਭਣ ਲਈ ਕੋਈ ਤਿਆਰ ਨਹੀਂ। ਪੰਜਾਬ ਚਾਹੇ ਮਰੇ, ਚਾਹੇ ਜਿਵੇਂ, ਚਾਹੇ ਫਸਲਾਂ ਬਰਬਾਦ ਹੋਣ, ਚਾਹੇ ਮੁਆਵਜ਼ਾ ਮਿਲੇ ਚਾਹੇ ਨਾ ਮਿਲੇ, ਉਹਦੇ ਲਈ ਜ਼ਿੰਮੇਵਾਰ ਆਪਣੇ ਆਪ ਪੰਜਾਬ ਹੈ। ਹਾਂ, ਪੰਜਾਬ ਦੇ ਪਾਣੀਆਂ ਲਈ ਸਾਰੇ ਜ਼ਿੰਮੇਵਾਰ ਹੈ, ਉਹ ਹਿੱਸੇਬੰਦੀ ਜ਼ਰੂਰ ਕਰਦੇ ਆ। ਹਰਿਆਣਾ ਕਹਿੰਦਾ ਮੇਰਾ ਹਿੱਸਾ ਹੋਣਾ ਚਾਹੀਦਾ, ਰਾਜਸਥਾਨ ਕਹਿੰਦਾ ਮੇਰਾ ਹਿੱਸਾ ਹੋਣਾ ਚਾਹੀਦਾ, ਹਿਮਾਚਲ ਸਭ ਤੋਂ ਉੱਪਰ ਚੱਲਦਾ, ਕਹਿੰਦੇ ਪਾਣੀ ਤਾਂ ਆਉਂਦਾ ਹੀ ਸਾਡੇ ਵੱਲੋਂ ਹੈ, ਇਸ ਕਰਕੇ ਸਭ ਤੋਂ ਪਹਿਲੇ ਮਾਲਕ ਅਸੀਂ ਹੈ। ਯਾਨੀ ਪੰਜਾਬ ਦੇ ਦਰਿਆਈ ਪਾਣੀਆਂ ਦੀ ਵੰਡ ਨੂੰ ਲੈ ਕੇ ਇੱਕ ਵੱਡਾ ਘਮਸਾਨ, ਉਹਦੀ ਜਿਹੜੀ ਸਭ ਤੋਂ ਵੱਡੀ ਮਿਸਾਲ ਹੈ ਉਹ SYL ਹੈ। SYL ਦੇ ਮੁੱਦੇ ਤੇ ਹੁਣ ਤੱਕ 5 ਮੀਟਿੰਗਾਂ, ਜਿਹੜੀ ਪਿਛਲੀ ਮੀਟਿੰਗ ਹੋਈ ਹੈ ਉਹ ਐਸੇ ਮਹੀਨੇ 5 ਅਗਸਤ ਨੂੰ ਪਿਛਲੇ ਨਿਕਲ ਕੇ ਗਈ ਹੈ। ਉਸ 5 ਅਗਸਤ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ 'ਚ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਸ਼ਾਮਲ ਹੋਏ, ਕੇਂਦਰ ਦੇ ਮੰਤਰੀ ਸ਼ਾਮਲ ਹੋਏ, ਪਰ ਇਹਦੇ ਬਾਵਜੂਦ ਗੱਲਬਾਤ ਕਿਸੇ ਸਿੱਟੇ ਤੇ ਨਹੀਂ ਨਿਕਲੀ। ਪਹਿਲੀਆਂ ਇੱਕ ਮੀਟਿੰਗ, ਦੋ ਮੀਟਿੰਗ, ਤਿੰਨ, ਚਾਰ, ਪੰਜਾਂ ਮੀਟਿੰਗਾਂ 'ਚ ਵੀ ਕੋਈ ਨਤੀਜਾ ਸਾਹਮਣੇ ਨਹੀਂ ਆਇਆ। ਹੁਣ ਕੇਂਦਰ ਨੇ ਜਿਹੜੀ ਰਿਪੋਰਟ ਦਿੱਤੀ ਹੈ ਉਹ ਅਜੇ ਸਾਹਮਣੇ ਤਾਂ ਨਹੀਂ ਆਈ, ਪਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹੋ ਜਿਹੀ ਸਥਿਤੀ 'ਚ ਕੇਂਦਰ ਦੀ ਰਿਪੋਰਟ ਕਿਹੋ ਜਿਹੀ ਹੋਏਗੀ। ਪੰਜਾਬ ਨੇ, ਜਿੱਦਾਂ ਪੰਜਾਬ ਦੀ ਗੱਲ ਮੰਨੀ ਗਈ, ਪੰਜਾਬ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡੇ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ। ਦੇਖਿਆ ਜਾਏਗਾ ਕਿ ਕੇਂਦਰ ਹੁਣ ਜਿਹੜੀ ਸਹੀ ਤਸਵੀਰ ਪੇਸ਼ ਕਰਦਾ ਜਾਂ ਡਬਲ ਇੰਜਨ ਵਾਲੀ ਤਸਵੀਰ ਪੇਸ਼ ਹੋਏਗੀ। ਡਬਲ ਇੰਜਨ ਵਾਲੀ ਕਿਵੇਂ? ਕਿਉਂਕਿ ਹਰਿਆਣਾ 'ਚ ਵੀ ਇੱਕ ਇੰਜਨ ਹੈ ਤੇ ਇੱਕ ਇੰਜਨ ਜਿਹੜਾ ਦਿੱਲੀ ਜਾਂ ਭਾਜਪਾ ਦਾ, ਉਹਨੂੰ ਡਬਲ ਇੰਜਨ ਕਹਿੰਦੇ ਆ। ਕਿ ਕੇਂਦਰ ਡਬਲ ਇੰਜਨ ਨਾਲ ਖੜਾ ਹੁੰਦਾ ਜਾਂ ਪੰਜਾਬ ਨਾਲ ਖੜਾ ਹੋਏਗਾ? ਕਿਉਂਕਿ ਪੰਜਾਬ ਨੂੰ ਵਾਧੂ ਪਾਣੀ ਲੈਣ ਦੀ ਜ਼ਰੂਰਤ ਨਹੀਂ, ਪਰ ਆਪਣੇ ਜਿਉਣ ਲਈ, ਆਪਣੀਆਂ ਫਸਲਾਂ ਲਈ, ਆਪਣੇ ਪੀਣ ਲਈ, ਆਪਣੀ ਜ਼ਿੰਦਗੀ ਜਿਉਣ ਲਈ ਪਾਣੀ ਤਾਂ ਚਾਹੀਦਾ ਨਾ। ਪੰਜਾਬ ਦਾ ਧਰਤੀ ਹੇਠਲਾ ਪਾਣੀ ਲਗਾਤਾਰ ਹੇਠਾਂ ਜਾ ਰਿਹਾ। ਪੰਜਾਬ ਨੇ ਇੱਕੋ ਗੱਲ ਹਰ ਮੀਟਿੰਗ 'ਚ ਰਿਕੁਐਸਟ ਕੀਤੀ ਹੈ, ਬੇਨਤੀ ਕੀਤੀ ਹੈ ਕਿ ਸਾਡੇ ਕੋਲੇ ਫਾਲਤੂ ਪਾਣੀ ਨਹੀਂ ਹੈ। ਹਾਂ, ਜੇ ਤੁਸੀਂ ਦਾਅਵਾ ਕਰਦੇ ਹੋ ਕਿ ਦਰਿਆਵਾਂ ਦੇ ਪਾਣੀ ਲੈਣਾ ਹੈ, ਤਾਂ ਉਹ ਕਹਿੰਦੇ ਫਿਰ ਇਹਨਾਂ ਦੀ ਨਵੇਂ ਸਿਰੇ ਤੋਂ ਵੰਡ ਹੋਣੀ ਚਾਹੀਦੀ ਹੈ, ਨਵੇਂ ਸਿਰੇ ਤੋਂ ਮੁਲਾਂਕਣ ਹੋਣਾ ਚਾਹੀਦਾ ਹੈ ਕਿ ਕਿਹੜੇ ਦਰਿਆ 'ਚ ਪਾਣੀ ਵਧਿਆ ਘਟਿਆ, ਉਹਦੇ ਮੁਤਾਬਕ ਫੈਸਲੇ ਲਏ ਜਾ ਸਕਦੇ ਆ। ਪਰ ਕਿਹਾ ਜਾ ਰਿਹਾ ਕਿ ਨਹੀਂ ਜੀ, ਪਹਿਲਾਂ SYL ਬਣੇ।
SYL ਬਣੇ, ਉਹ ਤੋਂ ਬਾਅਦ ਦੇਖਿਆ ਜਾਏਗਾ। ਇਤਿਹਾਸ ਦੇ ਵਿੱਚ ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕਰਦਾ ਹੁੰਦਾ, ਮੁਹੰਮਦ ਤੁਗਲਕੀ ਫਰਮਾਨ ਬੜੀ ਚਰਚਾ ਹੁੰਦੀ ਹੈ ਇਤਿਹਾਸ ਦੇ ਵਿੱਚ, ਇੱਕ ਇਸ ਤਰ੍ਹਾਂ ਦਾ ਬਾਦਸ਼ਾਹ ਹੋਇਆ, ਉਹਨੂੰ ਮੁਹੰਮਦ ਤੁਗਲਕੀ ਫਰਮਾਨ ਕਹਿੰਦੇ ਸੀ। SYL ਦਾ ਜਿਨ੍ਹਾਂ ਨੇ ਵੀ ਫੈਸਲਾ ਲਿਆ ਆਪਣੇ ਸਮੇਂ 'ਚ, ਉਹ ਮੁਹੰਮਦ ਤੁਗਲਕੀ ਫਰਮਾਨ ਹੀ ਸੀ ਆਪਣੇ ਆਪ 'ਚ, ਕਿਉਂਕਿ ਪਾਣੀ ਹੈ ਨਹੀਂ, ਨਹਿਰ ਬਣ ਗਈ। ਹੁਣ ਨਹਿਰ ਵੀ ਖੇਰੂ ਖੇਰੂ ਹੋ ਗਈ, ਬਲਕਿ ਉਹ ਤਾਂ ਹੁਣ ਨਹਿਰ ਜਿਹੜੀ ਮੁਸੀਬਤਾਂ ਦੀ ਵਜ੍ਹਾ ਬਣੀ ਹੈ। ਜਿੱਦਾਂ ਆਪਾਂ ਪਾਣੀਆਂ ਦਾ ਜ਼ਿਕਰ ਕਰਦੇ ਹਾਂ, ਉੱਥੇ ਪਾਣੀ ਭਰਦਾ ਜਿੱਥੇ ਟੁੱਟੀ ਹੁੰਦੀ ਹੈ, ਹਜ਼ਾਰਾਂ ਸੈਂਕੜੇ ਏਕੜ ਫਸਲ ਬਚਾ ਕੇ ਬਰਬਾਦ ਹੁੰਦੀ ਹੈ। ਹੁਣ ਉਸ SYL ਬਾਰੇ ਰਿਪੋਰਟ ਦਿੱਤੀ ਹੈ ਕੇਂਦਰ ਨੇ। ਇਹ ਦਿਲਚਸਪ ਤਾਂ ਹੋਏਗੀ ਗੱਲ ਕਿ ਕੇਂਦਰ ਕੀ ਰਿਪੋਰਟ ਪੇਸ਼ ਕਰਦਾ ਹੈ, ਕੀ ਕੇਂਦਰ ਨਿਰਪੱਖ ਭੂਮਿਕਾ ਨਿਭਾਏਗਾ ਜਾਂ ਕੇਂਦਰ ਉਹੀ ਬੋਲੀ ਬੋਲੇਗਾ ਜਿਹੜੀ ਹਰਿਆਣਾ ਬੋਲਦਾ, ਦੇਖਿਆ ਜਾਏਗਾ। ਫਿਰ ਹੁਣ ਮਾਮਲਾ ਇਹ ਗੱਲ ਜ਼ਰੂਰ ਸਪਸ਼ਟ ਹੋ ਗਈ ਹੈ ਗੱਲ ਕਿ ਹੁਣ ਇਸ ਵੇਲੇ ਜਿਹੜਾ ਮਾਮਲਾ ਹੈਗਾ ਪੰਜਾਬ, ਹਰਿਆਣਾ ਤੇ ਕੇਂਦਰ ਚੋਂ ਨਿਕਲ ਕੇ ਸੁਪਰੀਮ ਕੋਰਟ ਦੇ ਹਵਾਲੇ ਹੋ ਗਿਆ। ਸੁਪਰੀਮ ਕੋਰਟ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਨਿਆਂ ਮਿਲੇਗਾ, ਮਿਲੇਗਾ ਪੰਜਾਬ ਨੂੰ, ਪਰ ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਸਥਿਤੀ ਕਿਸ ਕਦਰ ਕਰਵਟ ਲੈਂਦੀ ਹੈ। ਬਹੁਤ ਅਹਿਮ ਫੈਸਲਾ ਹੋਏਗਾ, ਪੰਜਾਬ ਦੀ ਹੋਣੀ ਨਾਲ ਜੁੜਿਆ ਹੋਇਆ ਮਾਮਲਾ ਹੈ SYL। ਜੀ।
ਜੀ ਸਿੱਧੂ ਸਾਹਿਬ, ਇੱਕ ਪਹਿਲੀ ਵਾਰ ਹੋਇਆ ਹੈ ਕਿ ਕੇਂਦਰ ਨੇ ਪੰਜਾਬ ਵੱਲ ਵੀ ਰੁਖ ਕੀਤਾ ਹੈ। ਇੱਕ ਵੱਡਾ ਪ੍ਰੋਜੈਕਟ ਮੋਹਾਲੀ ਦੇ ਵਿੱਚ ਲੱਗਣ ਜਾ ਰਿਹਾ ਹੈ। ਸੋ ਸੈਮੀ ਕੰਡਕਟਰ ਪ੍ਰੋਜੈਕਟ ਨੂੰ ਹਰੀ ਝੰਡੀ ਕੇਂਦਰ ਨੇ ਦੇ ਦਿੱਤੀ ਹੈ। ਤਾਂ ਅਜਿਹੇ ਦੇ ਵਿੱਚ ਇਹ ਹੋਰ ਸੂਬਿਆਂ ਦੇ ਵਿੱਚ ਵੀ ਲੱਗਣੇ ਨੇ, ਜਿਸ ਦੇ ਵਿੱਚੋਂ ਪੰਜਾਬ ਨੂੰ ਵੀ ਤਰਜੀਹ ਦਿੱਤੀ ਗਈ ਹੈ, ਜੋ ਕਿ ਕਾਫੀ ਲੰਬੇ ਸਮੇਂ ਬਾਅਦ ਹੋਇਆ ਹੈ। ਕਿਵੇਂ ਦੇਖਦੇ ਹੋ, ਕਿਉਂਕਿ 117 ਕਰੋੜ ਦੀ ਲਾਗਤ ਹੈ, ਕਿਸ ਤਰ੍ਹਾਂ ਇਹ ਕੰਮ ਕਰੇਗਾ ਤੇ ਕਿਸ ਤਰ੍ਹਾਂ ਫਾਇਦੇਮੰਦ ਰਹੇਗਾ, ਜ਼ਰੂਰ ਦੱਸੋ।
ਬਿਲਕੁਲ ਸਹੀ ਹੈ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੇਂਦਰ ਨੇ ਪੰਜਾਬ ਨੂੰ ਕੋਈ ਪ੍ਰੋਜੈਕਟ ਨਹੀਂ ਦਿੱਤਾ। ਹੁਣ ਮੋਹਾਲੀ 'ਚ ਪ੍ਰੋਜੈਕਟ ਆ ਰਿਹਾ, ਜਿਸਦਾ ਆਪਾਂ ਜ਼ਿਕਰ ਕਰ ਰਹੇ ਹਾਂ, ਸੈਮੀ ਕੰਡਕਟਰ ਪਲਾਂਟ, 117 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੀ ਹੈ। ਉਹ ਤਾਂ ਸਿੱਧੇ ਤੌਰ ਤੇ ਜਿਹੜੀ ਲਾਗਤ ਦਾ ਜ਼ਿਕਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਦੋਂ ਪਲਾਂਟ ਆਏਗਾ ਤਾਂ ਪਲਾਂਟ ਦੇ ਨਾਲ ਜਿਹੜਾ ਹੈਗਾ ਬਹੁਤ ਸਾਰੇ ਰੁਜ਼ਗਾਰ ਦੇ ਮੌਕੇ ਮਿਲਣਗੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਇਹਦੇ ਨਾਲ ਕੋਈ ਸਹਾਇਕ ਧੰਦੇ ਹੁੰਦੇ ਆ, ਉਹ ਵੀ ਚੱਲਦੇ ਆ, ਬਹੁਤ ਸਾਰੇ ਜਿਹੜੇ ਇੱਕ ਤਰ੍ਹਾਂ ਦੀਆਂ ਤੰਦਾਂ ਜੁੜਦੀਆਂ। ਔਰ ਇਸ ਨੂੰ ਉਚੇਚੇ ਤੌਰ ਤੇ ਭਾਜਪਾ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਹਦੇ ਨਾਲ ਪੰਜਾਬ ਦੀ ਦਿਸ਼ਾ ਤੇ ਦਸ਼ਾ ਜਿਹੜੀ ਬਦਲਣ 'ਚ ਮਦਦ ਮਿਲੇਗੀ। ਔਰ ਇਹ ਕਹਿੰਦੇ ਕਿ ਹੋਰ ਵੀ ਇੱਦਾਂ ਵੱਡੇ ਪ੍ਰੋਜੈਕਟ ਪੰਜਾਬ 'ਚ ਅਗਲੇ ਦਿਨਾਂ 'ਚ ਆਉਣਗੇ। ਕੇਂਦਰੀ ਮੰਤਰੀ ਬਿੱਟੂ ਨੇ welcome ਕੀਤਾ ਹੈ, ਪੰਜਾਬ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ, ਉਹਨਾਂ ਨੇ welcome ਕੀਤਾ ਹੈ ਕਿ ਪੰਜਾਬ ਲਈ ਇੱਕ ਵੱਡਾ ਪ੍ਰੋਜੈਕਟ ਹੈ ਜਿਹਦੇ 'ਚ ਅਗਲੇ ਦਿਨਾਂ 'ਚ ਰੁਜ਼ਗਾਰ ਮਿਲੇਗਾ। ਇਹ ਠੀਕ ਹੈ ਕਿ ਹੋਰ ਸੂਬਿਆਂ 'ਚ ਵੀ ਇੱਕ ਸੂਬੇ ਦੋ ਪ੍ਰੋਜੈਕਟ ਇਕੱਠੇ ਆ ਰਹੇ ਹੈ, ਦੋ ਸੂਬਿਆਂ 'ਚ ਅਲੱਗ-ਅਲੱਗ ਪ੍ਰੋਜੈਕਟ, ਜਿਨ੍ਹਾਂ 'ਚ ਇੱਕ ਪੰਜਾਬ ਦੀ ਗਿਣਤੀ ਵੀ ਹੈ। ਪਰ ਜੇ ਇਸ ਤਰ੍ਹਾਂ ਦਾ ਰੁਝਾਨ ਵਧੇਗਾ ਤਾਂ ਜਿੱਦਾਂ ਅਕਸਰ ਸਾਡੀ ਸਰਕਾਰ ਦੀ ਵੀ ਲਗਾਤਾਰ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਉਦਯੋਗਿਕ ਵਿਕਾਸ ਹੋਣਾ ਚਾਹੀਦਾ ਹੈ, ਜੇ ਉਦਯੋਗਿਕ ਵਿਕਾਸ ਦੇ ਲਈ ਕੇਂਦਰ ਮਦਦ ਕਰੇਗਾ ਤਾਂ ਮੈਂ ਸਮਝਦਾ ਕਿ ਪੰਜਾਬ ਦੇ ਲਈ ਵੱਡਾ ਹੁਲਾਰਾ ਹੋਏਗਾ। ਆਉਣ ਵਾਲੇ ਦਿਨਾਂ 'ਚ ਇਹ ਪ੍ਰੋਜੈਕਟ ਤੋਂ ਇਲਾਵਾ ਹੋਰ ਕਿਹੜੇ ਪ੍ਰੋਜੈਕਟ ਹੋਣਗੇ? ਜੇ ਆਉਂਦੇ ਆ, ਜਿੱਦਾਂ ਰਵਨੀਤ ਬਿੱਟੂ ਹੁਣਾਂ ਨੇ ਕਿਹਾ, ਤਾਂ ਪੰਜਾਬ ਦੀ ਹੋਣੀ ਵੀ ਬਦਲ ਸਕਦੀ ਹੈ, ਕਿਉਂਕਿ ਹੁਣ ਮੁਕੰਮਲ ਤੌਰ ਤੇ ਪੰਜਾਬ ਖੇਤੀ ਉੱਤੇ ਨਿਰਭਰ ਸੂਬਾ ਹੈ। ਪੰਜਾਬੀ ਚਾਹੁੰਦੇ ਆ ਕਿ ਸਾਡਾ ਉਦਯੋਗਿਕ ਵਿਕਾਸ ਵੀ ਹੋਣਾ ਚਾਹੀਦਾ, ਨਵੇਂ ਕਾਰਖਾਨੇ ਆਉਣੇ ਚਾਹੀਦੇ ਹੈ। ਨਵੇਂ ਕਾਰਖਾਨੇ ਆਉਣਗੇ ਤਾਂ ਪੰਜਾਬ ਲਈ ਇੱਕ ਰੋਜ਼ੀ ਤੇ ਰੁਜ਼ਗਾਰ ਦਾ ਸਾਧਨ ਵੀ ਬਣੇਗਾ।
ਜੀ ਜੀ
ਪਰ ਪਹਿਲਾ ਪ੍ਰੋਜੈਕਟ ਜਿਹੜਾ ਕਾਫੀ ਅਰਸੇ ਬਾਅਦ ਆਇਆ, ਸਵਾਗਤ ਕਰਨ ਵਾਲਾ ਕਦਮ ਹੈ ਔਰ ਆਉਣ ਵਾਲੇ ਦਿਨਾਂ 'ਚ ਉਮੀਦ ਕਰਦੇ ਹਾਂ ਕਿ ਕੇਂਦਰ ਹੋਰ ਵੀ ਆਪਣੀ ਨਜ਼ਰ ਜਿਹੜੀ ਹੈ ਸਵੱਲੀ ਰੱਖੇਗਾ ਪੰਜਾਬ ਬਾਰੇ, ਕਿਉਂਕਿ ਭਾਜਪਾ ਹੁਣ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਦੇਖਿਆ ਜਾਏਗਾ ਕਿ ਅਮਲਾਂ ਨਾਲ ਕਿੱਦਾਂ ਨਿਬੇੜੇ ਹੋਣਗੇ। ਜੀ।
ਜੀ ਸਰ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾਂ ਦੀ ਕਰਾਂਗੇ। ਆਪਾਂ ਜਿਸ ਤਰ੍ਹਾਂ ਜਾਣਦੇ ਹਾਂ ਕਿ ਹਰਜੋਤ ਬੈਂਸ ਹੁਣਾਂ ਨੂੰ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਧਾਰਮਿਕ ਸਜ਼ਾ ਜਿਹੜੀ ਉਹ ਲਗਾਈ ਗਈ ਸੀ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਬੰਧ ਦੇ ਸ਼ਹੀਦੀ ਸਮਾਗਮ ਦੇ ਸਬੰਧ ਵਿੱਚ ਉੱਥੇ ਭੰਗੜੇ ਪਾਏ ਗਏ, ਜੋ ਕਿ ਬਹੁਤ ਨਿੰਦਣਯੋਗ ਕਦਮ ਰਿਹਾ। ਤਾਂ ਅਜਿਹੇ 'ਚ ਹੁਣ ਸਜ਼ਾ ਜਿਹੜੀ ਉਹ ਪੂਰੀ ਕਰ ਲਈ ਹੈ। ਹਰਜੋਤ ਬੈਂਸ ਹੁਣੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ। ਉੱਥੇ ਉਹਨਾਂ ਨੇ ਐਲਾਨ ਕੀਤਾ ਹੈ, ਕਹਿੰਦੇ ਕਿ 20 ਲੱਖ ਰੁਪਇਆ ਮੈਂ ਆਪਦੇ ਵੱਲੋਂ ਦੇ ਰਿਹਾਗਾ ਸਰਕਾਰ ਦੇ ਖਜ਼ਾਨੇ ਚੋਂ, ਆਪਣੇ 1 ਮਹੀਨੇ ਦੀ ਤਨਖਾਹ, ਉਸ ਤੋਂ ਇਲਾਵਾ ਕਹਿੰਦੇ ਜ਼ਰੂਰਤ ਪਈ ਤਾਂ ਹੋਰ ਦਾਨ ਕਰਕੇ ਇੱਕ ਸਿੱਖ ਹੋਣ ਦੇ ਨਾਤੇ ਜਿਹੜੀਆਂ ਮੈਨੂੰ ਸੇਵਾ ਲਾਈ ਗਈ ਹੈ, ਸਜ਼ਾ ਲਾਈ ਗਈ ਹੈ ਕਿ ਕੰਸਟਰਕਸ਼ਨ ਕਰਾਈ ਜਾਵੇ, ਸੜਕਾਂ ਨਾਲੀਆਂ ਗਲੀਆਂ ਬਣਵਾਈਆਂ ਜਾਣ, ਕਹਿੰਦੇ ਮੈਂ ਉਹਨਾਂ ਨੂੰ ਜ਼ਰੂਰ ਪੂਰਾ ਕਰਾਂਗਾ। ਕਿਵੇਂ ਦੇਖਦੇ ਹੋ ਇਸ ਕਦਮ ਨੂੰ?
ਬਿਲਕੁਲ, ਦੇਖੋ ਜਿੱਦਾਂ ਸਰਕਾਰ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਪ੍ਰੋਜੈਕਟ ਦੇਣੇ, ਸੜਕਾਂ ਦੀ ਮੁਰੰਮਤ। ਅੱਜ ਮੈਂ ਦੇਖ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੇ ਇੱਦਾਂ ਹੀ ਜਿਹੜਾ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੈਂਬਰ ਹੈ ਜਥੇਦਾਰ ਕਰਨੈਲ ਸਿੰਘ ਪੰਜੌਲੀ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਨੂੰ ਇਜਾਜ਼ਤ ਪੱਤਰ ਸੌਂਪਿਆ। ਇਜਾਜ਼ਤ ਪੱਤਰ ਸੌਂਪ ਕੇ ਉਹਨਾਂ ਨੇ ਇੱਕੋ ਗੱਲ ਕੀਤੀ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਆਪਾਂ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਤੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਜਿਹੜੇ ਵੀ ਪਿੰਡ ਹੈ, ਜਿਹੜੀਆਂ ਸੜਕਾਂ, ਜਿਹੜੇ ਥਾਵਾਂ ਨਾਲ ਗੁਰੂ ਸਾਹਿਬਾਨ ਦਾ ਨਾਂ ਜੁੜਿਆ, ਉਹਨਾਂ 'ਚ ਸੁਧਾਰ ਕੀਤਾ ਜਾਵੇ, ਉਹਨਾਂ ਨੂੰ ਮੁਕੰਮਲ ਕੀਤਾ ਜਾਵੇ, ਉਹਨਾਂ ਨੂੰ ਸਜਾਇਆ ਜਾਵੇ। ਯਾਨੀ ਉਹਨਾਂ ਨੇ ਵੀ ਉਚੇਚੇ ਤੌਰ ਤੇ ਮੰਗ ਕੀਤੀ ਹੈ ਇਸ ਗੱਲ ਦੀ ਕਿ ਗੁਰੂ ਸਾਹਿਬਾਨ ਦੀਆਂ ਯਾਦਾਂ ਜਿਹੜੀਆਂ ਹੈਗੀਆਂ, ਜਿਹੜੇ ਪਿੰਡਾਂ ਦੇ ਵਿੱਚ ਦੀ ਗੁਰੂ ਸਾਹਿਬਾਨ ਦੇ ਪੈਰ ਪਏ, ਉਹਨਾਂ ਦੇ ਚਰਨ ਛੋਹ ਪ੍ਰਾਪਤ ਹੋਈ, ਇਸੇ ਤਰੀਕੇ ਨਾਲ ਜਿੱਥੋਂ ਜਿੱਥੋਂ ਦੀ ਗੁਰੂ ਸਾਹਿਬਾਨ ਲੰਘੇ, ਉਹਨਾਂ ਨੇ ਆਪਣਾ ਪ੍ਰਚਾਰ ਕੀਤਾ ਸਿੱਖੀ ਸੇਵਕੀ ਦਾ, ਉਹ ਸਾਰੇ ਸਥਾਨਾਂ ਨੂੰ ਉਹਨਾਂ ਨੇ ਕਿਹਾ ਕਿ ਚੰਗੀ ਤਰ੍ਹਾਂ ਸ਼ਿੰਗਾਰਿਆ ਜਾਵੇ, ਸੜਕਾਂ ਬਣਾਈਆਂ ਜਾਣ, ਪਿੰਡਾਂ ਦੀ ਦਿਸ਼ਾ ਸੁਧਾਰੀ ਜਾਵੇ। ਹੋਰ ਜਿੱਦਾਂ ਪਿੰਡਾਂ 'ਚ ਜਿੱਦਾਂ ਵਿਕਾਸ ਦੀ ਗੱਲ ਹੁੰਦੀ ਹੈ, ਥਾਵਾਂ ਦੇ ਵਿਕਾਸ ਦੀ ਗੱਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੀਆਂ ਸੜਕਾਂ ਦਾ ਉਚੇਚੇ ਤੌਰ ਤੇ ਜ਼ਿਕਰ ਕਰਦੀ ਹੈ। ਬੈਂਸ ਸਾਹਿਬ ਵੀ ਉਸ ਹਲਕੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਵੀ ਕਿਹਾ ਵੀ ਗਿਆ ਸੀ ਕਿ ਘੱਟੋ ਘੱਟ ਅਨੰਦਪੁਰ ਸਾਹਿਬ ਦੀਆਂ ਸੜਕਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਹਾਲਤ ਸੁਧਰਨੀ ਚਾਹੀਦੀ ਹੈ, ਕਿਉਂਕਿ ਸਿੱਧੇ ਤੌਰ ਤੇ ਗੁਰੂ ਸਾਹਿਬਾਨ ਦੀ ਯਾਦ ਨਾਲ ਜੁੜਿਆ ਵਾ ਉਹ ਪਵਿੱਤਰ ਸਥਾਨ ਹੈ, ਪਵਿੱਤਰ ਧਰਤੀ ਹੈ। ਸੋ ਇਹ ਤਾਂ ਗੱਲ ਰਹੀ ਵਿਕਾਸ ਦੀ, ਜਿੱਦਾਂ ਆਪਾਂ ਪੰਜੌਲੀ ਸਾਹਿਬ ਦੀ ਗੱਲ ਕੀਤੀ ਹੈ, SGPC ਦੀ ਗੱਲ ਕੀਤੀ ਹੈ, ਪਰ ਮੈਂ ਕਹਾਂਗਾ ਕਿ ਇਸ ਤੋਂ ਇੱਕ ਵੱਡਾ ਸਵਾਲ ਇਹ ਵੀ ਹੈ ਭਾਵਨਾਤਮਕ ਤੌਰ ਤੇ ਆਪਾਂ ਗੱਲ ਕਰੀਏ, ਸ਼ਰਧਾ ਦੇ ਤੌਰ ਤੇ ਗੱਲ ਕਰੀਏ ਜਾਂ ਇੱਕ ਤਰ੍ਹਾਂ ਦਾ ਸਤਿਕਾਰ ਭਾਵਨਾ ਨਾਲ ਗੱਲ ਕਰੀਏ, ਤਾਂ ਹਰਜੋਤ ਬੈਂਸ ਉਹਨਾਂ ਨੇ ਜੋ ਵੀ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਜਾਂ ਜੋ ਉਹਨਾਂ ਨੂੰ ਫਰਮਾਨ ਦਿੱਤੇ ਗਏ, ਉਹਨਾਂ ਨੇ ਪੂਰੀ ਨਿਮਰਤਾ ਨਾਲ ਉਹਨਾਂ ਨੂੰ ਨੇਪਰੇ ਚਾੜ੍ਹਿਆ। ਪਿਛਲੇ ਦਿਨਾਂ 'ਚ ਮੈਂ ਕਈ ਧਾਰਮਿਕ ਆਗੂਆਂ ਕੋਲ ਸੁਣ ਵੀ ਰਿਹਾ ਸੀ। ਦੇਖੋ, ਅਕਾਲ ਤਖਤ ਸਾਹਿਬ ਦੀ ਮਹਾਨਤਾ ਇੰਨੀ ਵੱਡੀ ਮਹਾਨਤਾ ਹੈ ਕਿ ਉੱਥੇ ਚਾਹੇ ਕਦੇ ਮੁੱਖ ਮੰਤਰੀ ਪੇਸ਼ ਹੋਏ ਹੋਣ, ਆਪਾਂ ਸਾਰੇ ਜਾਣਦੇ ਹਾਂ ਸੁਰਜੀਤ ਸਿੰਘ ਬਰਨਾਲਾ ਜਦੋਂ ਮੁੱਖ ਮੰਤਰੀ ਸੀ ਤਾਂ ਉਸ ਸਮੇਂ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ, ਜਥੇਦਾਰ ਦਰਸ਼ਨ ਸਿੰਘ, ਉਹਨਾਂ ਨੇ ਥੰਮਲੇ ਨਾਲ ਬੰਨ੍ਹ ਕੇ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਨੂੰ ਸਜ਼ਾ ਸੁਣਾਈ ਸੀ, ਉਹ ਵੀ ਉਹਨਾਂ ਨੇ ਕਬੂਲ ਕੀਤੀ। ਇਸ ਤੋਂ ਬਾਅਦ ਜੋ ਆਪਾਂ ਸਾਰੇ ਜਾਣਦੇ ਹਾਂ ਕਿ ਸ਼੍ਰੋਮਣੀ akalidal ਦੇ ਵੱਖ-ਵੱਖ ਸਮਿਆਂ 'ਚ ਸਰਕਾਰਾਂ 'ਚ ਰਹੇ ਸਾਬਕਾ ਕੈਬਨਿਟ ਮੰਤਰੀ, ਪ੍ਰਧਾਨ, ਅਹੁਦੇਦਾਰ, ਉਹਨਾਂ ਨੂੰ ਤਲਬ ਕੀਤਾ ਗਿਆ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਸਜ਼ਾਵਾਂ ਸੁਣਾਈਆਂ ਗਈਆਂ ਉਹ ਵੀ ਨਿਮਰਤਾ ਨਾਲ ਕਬੂਲ ਕੀਤੀਆਂ ਗਈਆਂ। ਵਿਅਕਤੀਗਤ ਤੌਰ ਤੇ ਵੀ ਜਿਹੜੇ ਵਿਅਕਤੀਆਂ ਨੂੰ ਇੱਦਾਂ ਦੀ ਸਜ਼ਾ ਸੁਣਾਈ ਜਾਂਦੀ ਹੈ, ਉਹ ਵੀ ਇੱਕ ਗੱਲ ਬੜੀ ਸਾਫ਼ ਹੈ ਕਿ ਅਕਾਲ ਸਾਹਿਬ ਦੀ ਜਿਹੜੀ ਮਹਾਨਤਾ ਹੈਗੀ ਆ, ਉਹ ਮਹਾਨਤਾ ਅੱਗੇ ਸਾਰੇ ਨਤਮਸਤਕ ਹੁੰਦੇ ਆ, ਸਿਰ ਝੁਕਾਉਂਦੇ ਆ। ਬੈਂਸ ਸਾਹਿਬ ਵੀ ਉਸੇ ਕੜੀ ਦਾ ਇੱਕ ਹਿੱਸਾ ਬਣ ਗਿਆ। ਉਹਨਾਂ ਨੇ ਵੀ ਪੂਰੀ ਨਿਮਰਤਾ ਨਾਲ ਉਹ ਧਾਰਮਿਕ ਸਜ਼ਾ ਨੂੰ ਪੂਰੀ ਅਧੀਨਗੀ ਨਾਲ, ਪੂਰੀ ਸਾਦਗੀ ਨਾਲ ਨਿਭਾਇਆ ਵੀ ਹੈ। ਇੱਕ ਸੁਨੇਹਾ ਦਿੱਤਾ ਹੈ, ਜਿਹੜਾ ਸੁਨੇਹਾ ਦੁਨੀਆ ਭਰ 'ਚ ਬੈਠਾ ਜਿਹੜਾ ਸਿੱਖ ਭਾਈਚਾਰਾ ਉਸ ਨੂੰ ਚੰਗਾ ਲੱਗਦਾ ਹੈ ਔਰ ਚਾਹੁੰਦੇ ਕਿ ਇਹੋ ਸੁਨੇਹਾ ਜਾਣਾ ਚਾਹੀਦਾ ਹੈ ਕਿ ਅਕਾਲ ਤਖਤ ਸਾਹਿਬ ਤੋਂ ਜੋ ਵੀ ਹੁਕਮ ਆਉਂਦਾ ਉਸ ਨੂੰ ਨਿਮਰਤਾ ਨਾਲ ਹੀ ਨਿਭਾਇਆ ਜਾਣਾ ਚਾਹੀਦਾ, ਤਾਂ ਹੀ ਜਿਹੜਾ ਹੈਗਾ ਉਹ ਧਾਰਮਿਕ ਸਜ਼ਾ ਪ੍ਰਵਾਨ ਹੁੰਦੀ ਹੈ। ਔਰ ਬੈਂਸ ਸਾਹਿਬ ਨੇ ਆਪਣੀ ਇਹ ਜਿਹੜੀ ਧਾਰਮਿਕ ਸਜ਼ਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹਨੂੰ ਬੜੀ ਹਲੀਮੀ ਦੇ ਨਾਲ ਨੇਪਰੇ ਚਾੜ੍ਹਿਆ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਸੁਖਪਾਲ ਸਿੰਘ ਖਹਿਰਾ ਹੁਣਾਂ ਨੂੰ ਵੀ ਇੱਕ ਝਟਕਾ ਲੱਗਿਆ, ਕਿਉਂਕਿ ਉਹਨਾਂ ਨੇ ਇੱਕ ਅਗਾਊਂ ਜ਼ਮਾਨਤ ਦੀ ਪਟੀਸ਼ਨ ਹੈ ਜਿਹੜੀ ਉਹ ਦਾਇਰ ਕੀਤੀ ਸੀ ਕੋਰਟ ਦੇ ਵਿੱਚ, ਜਿਸ ਨੂੰ ਕੋਰਟ ਨੇ ਖਾਰਜ ਕਰ ਦਿੱਤਾ ਹੈ, ਕਿਉਂਕਿ ਪਿਛਲੇ ਦਿਨੀ ਉਹਨਾਂ ਦਾ ਇੱਕ ਸਾਥੀ ਹੈ ਜਿਹੜਾ ਉਹ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਮਾਮਲਾ ਜਿਹੜਾ ਉਹ ਨਸ਼ੇ ਦੇ ਸਬੰਧ ਦੇ ਵਿੱਚ ਹੈ, ਜਿਸ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਡਰ ਸੀ ਕਿ ਕਿਤੇ ਉਹਨਾਂ ਦੀ ਗ੍ਰਿਫਤਾਰੀ ਨਾ ਹੋਵੇ, ਤਾਂ ਉਹਨਾਂ ਨੇ ਜ਼ਮਾਨਤ ਪਟੀਸ਼ਨ ਲਗਾਈ ਤਾਂ ਉਸ ਜ਼ਮਾਨਤ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਜ਼ਮਾਨਤ ਪਟੀਸ਼ਨ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਵਾਪਸ ਵੀ ਲਈ ਹੈ, ਜਿਸ ਦਾ ਕਾਰਨ ਸੀ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਲੱਗਦਾ ਸੀ ਕਿ ਜੋ ਵਿਜੀਲੈਂਸ ਹੈ ਉਹ ਕਾਰਵਾਈ ਕਰ ਸਕਦਾ ਸੁਖਪਾਲ ਸਿੰਘ ਖਹਿਰਾ ਤੇ ਜ਼ਿਆਦਾ ਜਾਇਦਾਦ ਨੂੰ ਲੈ ਕੇ ਆਮਦਨ ਦੇ ਮੁਕਾਬਲੇ, ਤਾਂ ਉਹਨਾਂ ਨੇ ਇਸ ਮਾਮਲੇ 'ਚ ਪਹਿਲਾਂ ਹੀ ਇੱਕ ਪਟੀਸ਼ਨ ਹੈ ਜਿਹੜੀ ਲਗਾ ਦਿੱਤੀ ਸੀ ਜ਼ਮਾਨਤ ਦੀ, ਪਰ ਉਸ ਨੂੰ ਹੁਣ ਸੁਖਪਾਲ ਸਿੰਘ ਖਹਿਰਾ ਨੇ ਅੱਜ ਵਾਪਸ ਲੈ ਲਿਆ। ਤੇ ਇਸ ਤੋਂ ਇਲਾਵਾ ਤੁਹਾਨੂੰ ਅੱਗੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਉਹ ਅੱਜ ਫਤਿਹਗੜ੍ਹ ਸਾਹਿਬ ਪਹੁੰਚੇ ਸਨ, ਗੁਰੂ ਘਰ ਨਤਮਸਤਕ ਹੋਏ। ਨਤਮਸਤਕ ਹੋਣ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਟ੍ਰੇਨ ਨੂੰ ਹਰੀ ਝੰਡੀ ਦਿੱਤੀ ਗਈ ਹੈ। ਇਹ ਟ੍ਰੇਨ ਹੈ ਜਿਹੜੀ ਉਹ 500 ਮਹਿਲਾ ਪੰਚਾਂ ਅਤੇ ਸਰਪੰਚਾਂ ਨੂੰ ਲੈ ਕੇ ਮਹਾਰਾਸ਼ਟਰ ਗਈ ਹੈ। ਮਹਾਰਾਸ਼ਟਰ ਜਾ ਕੇ ਉੱਥੇ ਜਿਹੜੇ ਦਰਸ਼ਨ ਨੇ, ਦਿਦਾਰੇ, ਉਹ ਕਰਵਾਏ ਜਾਣਗੇ। ਇਸ ਤੋਂ ਇਲਾਵਾ ਜੋ ਨਵੇਂ ਕੈਬਨਿਟ ਮੰਤਰੀ ਬਣੇ ਨੇ, ਜੋ ਲੁਧਿਆਣਾ ਤੋਂ ਜਿੱਤੇ ਨੇ MLA Arora, ਉਹਨਾਂ ਦੇ ਖਿਲਾਫ ਇੱਕ ਕਾਰਵਾਈ ਹਾਈ ਕੋਰਟ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਨੂੰ ਸਵਾਲ ਪੁੱਛੇ ਗਏ ਨੇ ਕਿ ਤੁਸੀਂ ਸਹੀ ਜਾਣਕਾਰੀ ਚੋਣਾਂ ਦੇ ਸਮੇਂ ਕਿਉਂ ਨਹੀਂ ਦਿੱਤੀ ਆਪਦੀ ਜਾਇਦਾਦ ਦੀ, ਤੇ ਇਸ ਤੋਂ ਇਲਾਵਾ ਲੋੜ ਤੋਂ ਜ਼ਿਆਦਾ ਜਾਂ ਕਹਿ ਲਓ ਕਿ ਨਿਰਧਾਰਤ ਸੀਮਾ ਤੋਂ ਵੱਧ ਖਰਚ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਇਲੈਕਸ਼ਨ 'ਚ, ਜਿਸ ਤੇ ਹਾਈ ਕੋਰਟ ਹੈ ਜਿਹੜਾ ਉਹਦੇ ਵਿੱਚ ਸੁਣਵਾਈ ਹੋਈ ਹੈ। ਹਾਈ ਕੋਰਟ ਕਾਫੀ ਸਖਤ ਨਜ਼ਰ ਆਇਆ ਤੇ ਜਵਾਬ ਮੰਗੇ ਗਏ ਨੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।